ਉਹ ਜਾ ਰਹੀ ਸੀ, ਉਸ ਦੇ ਨਾਲ ਟੱਕਰ ਹੋਣ ਕਾਰਨ ਫਲਾਈਓਵਰ ਤੋਂ ਜਿਹੜੀ ਯੂਪੀ ਰੋਡਵੇਜ ਬੱਸ ਆ, ਉਹ ਫਲਾਈਓਵਰ ਤੋਂ ਅੱਧੀ ਉੱਤਰ ਗਈ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਮੌਕੇ ਦੀਆਂ ਸੰਘਣੀਆਂ ਜਿਹੜੀਆਂ ਤਸਵੀਰਾਂ, ਸੰਘਣੀ ਧੁੰਦ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਜਿਹੜੀ ਯੂਪੀ ਆ।
ਠੀਕ ਹੈ ਜੀ।
इसने इतनी स्पीड में गाड़ी मारी कि एक साइड लगी तो गाड़ी घूम गई।
ਆ ਜਿਹੜੀ ਗੱਡੀ ਆਏ ਵੱਜੀ ਹੈ ਪਿੱਛੋਂ?
हाँ जी, ये ये आ रही थी, वो उसने पीछे से मारी।
ਇਹਨਾਂ ਸਵਾਰੀਆਂ ਤੇ ਕਿਤੇ ਨਹੀਂ ਲੋਟ?
नहीं नहीं कोई नहीं।
ਠੀਕ ਹੈ।
ਸੰਘਣੀ ਧੁੰਦ ਦੇ ਕਾਰਨ ਇੱਕ ਭਿਆਨਕ ਹਾਦਸਾ ਵਾਪਰਿਆ। ਦੱਸ ਦਈਏ ਕਿ ਇੱਕ ਯੂਪੀ ਰੋਡਵੇਜ਼ ਦੀ ਬੱਸ ਪੁਲ ਤੋਂ ਹੇਠਾਂ ਲਟਕ ਗਈ ਹੈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਗਨੀਮਤ ਰਹੀ ਹੈ ਕਿ ਕਿਸੇ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ ਤੇ ਇੱਕ ਵੱਡਾ ਭਿਆਨਕ ਸੜਕ ਹਾਦਸਾ ਵਾਪਰਿਆ। ਹਾਲਾਂਕਿ ਦੱਸ ਦਈਏ ਕਿ ਪੰਜਾਬ ਦੇ Phillaur ਦੇ ਵਿੱਚ ਇਹ ਹਾਦਸਾ ਵਾਪਰਿਆ, ਜਦੋਂ ਇੱਕ ਬੱਸ ਯੂਪੀ ਰੋਡਵੇਜ਼ ਦੀ ਅੰਮ੍ਰਿਤਸਰ ਤੋਂ ਅੰਬਾਲਾ ਦੇ ਵੱਲ ਜਾ ਰਹੀ ਸੀ ਤਾਂ ਜਿਵੇਂ ਹੀ Phillaur ਪੁਲ ਦੇ ਉੱਤੇ ਪਹੁੰਚਦੀ ਹੈ ਤਾਂ ਪਿੱਛੋਂ ਦੀ ਇੱਕ ਸਲੀਪਰ ਬੱਸ ਕਾਫੀ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਹੈ ਤੇ ਇਸ ਰੋਡਵੇਜ਼ ਦੀ ਬੱਸ ਨੂੰ ਟੱਕਰ ਮਾਰ ਦਿੰਦੀ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਇਹ ਬੱਸ ਪੁਲ ਦੇ ਉੱਤੇ ਘੁੰਮ ਜਾਂਦੀ ਹੈ ਅਤੇ ਪੁਲ ਦੀ ਜੋ ਡਿਵਾਈਡਰ ਲੱਗਿਆ ਹੁੰਦਾ ਉਸ ਨੂੰ ਤੋੜਦੀ ਹੈ ਅਤੇ ਪੁਲ ਦੇ ਉੱਤੇ ਲਟਕ ਜਾਂਦੀ ਹੈ। ਹਾਲਾਂਕਿ ਇਸ ਦੇ ਵਿੱਚ ਪੰਜ ਤੋਂ ਛੇ ਸਵਾਰੀਆਂ ਸਵਾਰ ਦੱਸੇ ਜਾ ਰਹੇ ਸੀ ਲੋਕ, ਜੋ ਕਿ ਵੱਡਾ ਬਚਾਅ ਹੋਇਆ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Phillaur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਦੋ ਬੱਸਾਂ ਦੀ ਟੱਕਰ ਹੋਈ ਹੈ ਤੇ ਇੱਕ ਬੱਸ ਪੁਲ ਦੇ ਉੱਤੇ ਹੀ ਲਟਕ ਗਈ ਹੈ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਯੂਪੀ ਰੋਡਵੇਜ਼ ਵਾਲੀ ਬੱਸ ਦੀ ਸਪੀਡ ਦਸ ਤੋਂ ਪੰਦਰਾਂ ਦੱਸੀ ਜਾ ਰਹੀ ਹੈ, ਜਦਕਿ ਜੋ ਪਿੱਛੋਂ ਸਲੀਪਰ ਬੱਸ ਆ ਰਹੀ ਸੀ ਉਹ ਕਾਫੀ ਜ਼ਿਆਦਾ ਸਪੀਡ ਤੇ ਸੀ, ਜਿਸ ਦੇ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ। ਤਾਂ ਤਸਵੀਰਾਂ ਵੀ ਹਾਦਸੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਜੋ ਬੱਸ ਹੈ ਉਹ ਪੁਲ ਦੇ ਉੱਤੇ ਲਟਕੀ ਹੋਈ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਬੱਸ ਹੇਠਾਂ ਨਹੀਂ ਡਿੱਗੀ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਸ਼ਹਿਰ ਨੂੰ ਜੋੜਨ ਵਾਲਾ ਇਹ ਪੁਲ ਸੀਗਾ ਅਤੇ ਇਸ ਦੇ ਨੀਚੋਂ ਦੀ ਵੀ ਆਵਾਜਾਈ ਬਿਲਕੁਲ ਲਗਾਤਾਰ ਚੱਲਦੀ ਰਹਿੰਦੀ ਹੈ। ਜੇਕਰ ਇਹ ਬੱਸ ਹੇਠਾਂ ਡਿੱਗ ਜਾਂਦੀ ਤਾਂ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ Phillaur ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਅੱਜ ਸਵੇਰੇ ਸਵੇਰੇ ਸੰਘਣੀ ਧੁੰਦ ਦੇ ਕਾਰਨ ਇੱਕ ਯੂਪੀ ਰੋਡਵੇਜ਼ ਦੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਨੇ ਕਿ ਪਹਿਲਾਂ ਪੁਲ ਦੇ ਸਾਈਡ ਦੇ ਵਿੱਚ ਲੱਗੇ ਡਿਵਾਈਡਰ ਨੂੰ ਤੋੜਿਆ ਅਤੇ ਪੁਲ ਦੇ ਉੱਤੇ ਹੀ ਲਟਕ ਗਈ ਹੈ।